ਪੰਜ ਮੈਂ ਨਾ ਜਗਦੀਸ਼ ਕੁਮਾਰ ਜੀ ਮੈਂ ਹਿਸਾਰ ਨਗਰ ਦਾ ਰਹਿਣ ਵਾਲਾ ਜੀ ਮੈਂ ਮਹੱਲੇ ਦਾ ਮੋਤਵੇਰਾ ਜੀ ਇਹ ਮੇਰੇ ਕੁਛ ਵੀਰਾਂ ਨੂੰ ਨਾਲ ਇੱਥੇ ਛੱਪੜ ਪੈਂਦਾ ਵਾ ਨਾਲ ਕੜੀ ਰੋਡ ਤੇ ਮੇਰੇ ਮਹੱਲੇ ਦੇ ਮੋੜ ਤੇ ਇਹ ਬੱਚੇ ਕੋਈ ਉੱਥੇ ਪਾਣੀ ਪੀਣ ਦੇ ਬਹਾਨੇ ਕੋਈ ਛੱਡ ਗਿਆ ਬੱਚੇ ਇਹਨਾਂ ਨੇ ਬੱਚੇ ਰੋਣ ਦੀ ਆਵਾਜ਼ ਇਹਨਾਂ ਨੇ ਬੱਚੇ ਚੁੱਕ ਕੇ ਦੁਕਾਨ ਤੇ ਲੈ ਜਾਂਦੇ ਆ ਇਹਨਾਂ ਨੇ ਬਾਅਦ ਚ ਮੈਨੂੰ ਫੋਨ ਕੀਤਾ ਵਾ ਜਦ ਮੈਂ ਬੱਚੇ ਆ ਕੇ ਵੇਖਿਓ ਭੁੱਖੇ ਤੇ ਧਿਆਏ ਤੇ ਨੰਗੇ ਹੀ ਪੈਰੋਂ ਫਿਰ ਮੈਂ ਕੰਟਰੋਲ ਰੂਮ ਤੇ ਫੋਨ ਕੀਤਾ ਵਾ ਕੰਟਰੋਲ ਰੂਮ ਤੇ ਮੈਨੂੰ ਨੰਬਰ ਮੈਨੂੰ ਥਾਣਾ ਪੈਂਦਾ ਸਿਟੀ ਮੈਸਟਰ ਸਾਹਿਬ ਨੇ ਗੱਲ ਕੀਤੀ ਉਹਨੇ ਕਿ ਇੱਥੇ ਲੈ ਆਓ ਹੁਣ ਆਪੇ ਇਹ ਬੱਚੇ ਇੱਥੇ ਲੈ ਕੇ ਆਏ ਆ ਦੇਖਦੇ ਇਹਨਾਂ ਦਾ ਕੀ ਕਰਨਾ ਜੀ ਬੱਚੇ ਕਿੰਨੇ ਨੇ ਕੀ ਇਹਨਾਂ ਦੀ ਹੋਰ ਬੱਚੇ ਚਾਰ ਜੇ ਚਾਰੇ ਲੜਕੀਆਂ ਜੀ ਤੇ ਬੱਚੇ ਦੀ ਕਿਸ ਦੀ ਉਮਰ ਇੱਕ ਇਹ ਮਿਕਰ ਇੱਕ ਸਾਲ ਆ ਦੋ ਸਾਲ ਆ ਹੱਦ ਤਿੰਨ ਸਾਲ ਆ ਚਾਰ ਸਾਲ ਤੋਂ ਛੋਟੀ ਆ ਸਾਰੀ ਤਿੰਨ ਤੁਰਦੇ ਇੱਕ ਤੁਰਦਰੀਆਂ ਬੱਚਾ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਜਸਪਾਲ ਹੈ ਜਿਹੜੇ ਆ ਬੱਚੇ ਇਹਨੂੰ ਤੁਹਾਨੂੰ ਕਿੱਥੋਂ ਮਿਲੇ ਆ ਇਹ ਮਿਲੇ ਜੇ ਬੋਟਰਾ ਦੀ ਕੋਠੀ ਆ ਸਫਰ ਦੇ ਕੰਢੇ ਈਸ਼ਾ ਨਗਰ ਇਹਨੇ ਬੱਚੇ ਦੀ ਹਾਲਤ ਮਿਲਾਂ ਇਹ ਚਾਰ ਬੱਚੇ ਆ ਤੇ ਬੋਲਦੇ ਆ ਵੀ ਕੋਈ ਲੜਕੀ ਇਹ ਨਾਲ ਵੱਡੀ ਉਹ ਛੱਡ ਕੇ ਤੇ ਇਹਨਾਂ ਨੂੰ ਚ ਲੱਗੀ ਆ ਪਾਣੀ ਦੇ ਪਾਜ ਵੀ ਪਾਣੀ ਪੀਓ ਤੁਸੀਂ ਤੇ ਮੁੜ ਕੇ ਲੱਭੀ ਨਹੀਂ ਗਈ ਹੋਗੀ ਕਿੰਨੇ ਵਜੇ ਦੀ ਘਟਨਾ ਇਹ 8 ਇਹ 8 ਵਜੇ ਦੀ ਗੱਲ ਹੈ ਜੀ ਲੱਭ ਦੱਭ ਕਿਤੇ ਤਾਂ ਮਿਲ ਜਾਊਗਾ ਉੱਥੇ ਵੇਖਿਆ ਵਾ ਪਰ ਨਹੀਂ ਕਿਤੇ ਸਾਨੂੰ ਕੋਈ ਨਹੀਂ ਲੱਭਾ ਲੱਗੇ ਉਹ ਨਹੀਂ ਲੱਭ ਸਕਦੇ ਸੀ ਕਿ ਉਹਨਾਂ ਨੂੰ ਅਸੀਂ ਫਿਰ ਲਾਗੇ ਦੁਕਾਨਾਂ ਵਾਂ ਕਟਿਆਨੇ ਦੀ ਸਾਡੀ ਆਪਣੀ ਆ ਭਰਾ ਹੱਡੇ ਦੀ ਤੇ ਅਸੀਂ ਫਿਰ ਉੱਥੇ ਇਹਨਾਂ ਨੂੰ ਲੈ ਕੇ ਤੇ ਕੋਈ ਰੋਟੀ ਰਾੜੀ ਪੀ ਲੋ ਖਵਾਲੀ ਆ ਫਿਰ ਵੇਚ ਕੋਟ ਇਹਨਾਂ ਨੂੰ ਖਵਾਲੇ ਆ ਤੇ ਬਾਅਦ ਇਹ ਠਾਣੇ ਕੰਪਲੀਟ ਕੀਤੀ ਆ ਵੀ ਇਹਦੇ ਦਾ ਬੱਚਿਆਂ ਨੂੰ ਮਿਲਿਆ